diwali ਦੀ ਰਾਤ ਦੀਵੇ ਬਾਲੀਅਨ, diwali ਦੀ ਰਾਤ ਦੀਵੇ ਬਾਲੀਅਨ, ਦੀਵੇ ਬਾਲੀਅਨ, ਦੀਵੇ ਬਾਲੀਅਨ, ਦੀਵੇ ਬਾਲੀਅਨ, ਦੀਵੇ ਬਾਲੀਅਨ, diwali ਦੀ ਰਾਤ ਦੀਵੇ ਬਾਲੀਅਨ, diwali ਦੀ ਰਾਤ ਦੀਵੇ ਬਾਲੀਅਨ।
Khuaspur T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ Khuaspur T V ਦੀ ਟੀਮ ਵੱਲੋਂ diwali ਅਤੇ bandichhor divas ਦੀਆਂ ਬਹੁਤ-ਬਹੁਤ ਵਧਾਈਆਂ ਜੀ। Gurudwara Shaheed Baba Mati Sahib ji ਪਿੰਡ daroli kalan ਵਿਖੇ diwali ਅਤੇ bandichhor divas ਬਹੁਤ ਹੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਜਥੇਦਾਰ ਮਨੋਹਰ ਸਿੰਘ ਜੀ ਦੀ ਅਗਵਾਈ ਹੇਠ ਮਨਾਇਆ ਗਿਆ। ਸੋ ਇਸ ਮੌਕੇ ਦੇ ਉੱਪਰ ਸੰਗਤਾਂ ਵੱਲੋਂ ਗੁਰੂ ਘਰ ਦੀ ਹਾਜ਼ਰੀ ਭਰੀ ਗਈ ਔਰ ਅ, ਗੁਰੂ ਘਰ ਵਿਖੇ ਸੰਗਤਾਂ ਵੱਲੋਂ ਦੀਪਮਾਲਾ ਕੀਤੀ ਗਈ। ਸੋ ਆਓ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤੁਹਾਨੂੰ ਲਾਈਵ ਤਸਵੀਰਾਂ। ਜੁੜੇ ਰਹੋ khuaspur T V channel ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ bandichhor divas ਮਨਾ ਰਹੇ ਹਾਂ। ਅੱਜ ਜਿਹੜਾ ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਅੱਜ ਗਿਆਰਾਂ ਵਜੇ ਭੋਗ ਪਏ ਆ। ਉਸ ਤੋਂ ਬਾਅਦ ਅੱਜ ਲਗਾਤਾਰ ਸ਼ਾਮ ਦੇ ਛੇ ਵਜੇ ਤੱਕ ਕੀਰਤਨ ਚੱਲਿਆ ਗਿਆ।
ਸਿੱਖ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਆਪਾਂ ਸਿੱਖ ਦਾ ਸੰਦੇਸ਼ ਦਿੰਦੇ ਹਾਂ, ਦੇਣਾ ਚਾਹੁੰਦੇ ਹਾਂ ਵੀ ਜੇ ਜਿਹੜੀ ਆ diwali ਆ ਪ੍ਰਦੂਸ਼ਣ ਰਹਿਤ ਬਣਾਈ ਜਾਵੇ। ਅਸੀਂ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਔਰ ਆਪਸੀ ਵਿੱਚ ਭਾਈਚਾਰਾ ਬਣਾ ਕੇ ਰੱਖੋ ਬਸ। ਬਾਹਲੇ ਆ ਸ਼ਰਾਬਾਂ ਪੀ ਕੇ ਜਾਂ ਹੋਰ ਨਸ਼ੇ ਪਾਣੀ ਕਰਕੇ ਗਲਤ ਕੰਮ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Satgur bandi chhor hai, ਜੀਵਨ ਮੁਕਤ ਕਰੈ ਉਡੀਣਾ। Satgur bandi chhor hai, ਜੀਵਨ ਮੁਕਤ ਕਰੈ ਉਡੀਣਾ, ਜੀਵਨ ਮੁਕਤ ਕਰੈ ਉਡੀਣਾ। ਸਤਿਗੁਰ ਪਾਵਨ ਚੰਦਨੋ, ਵਾਸ ਸੁਵਾਸ ਕਰੈ ਲਕੀੜਾ। ਸਤਿਗੁਰ ਪਾਵਨ ਚੰਦਨੋ, ਵਾਸ ਸੁਵਾਸ ਕਰੈ ਲਖੀਣਾ, ਵਾਸ ਸੁਵਾਸ ਕਰੈ ਲਖੀਣਾ, ਵਾਸ ਸੁਵਾਸ ਕਰੈ ਲਖੀਣਾ। ਸਤਿਗੁਰ bandi chhor hai, ਜੀਵਨ ਮੁਕਤ ਕਰੈ ਉਡੀਣਾ, ਜੀਵਨ ਮੁਕਤ ਕਰੈ ਉਡੀਣਾ। ਸਤਿਗੁਰ bandi chhor hai, ਜੀਵਨ ਮੁਕਤ ਕਰੈ ਉਡੀਣਾ, ਜੀਵਨ ਮੁਕਤ ਕਰੈ ਉਡੀਣਾ। ਸਤਿਗੁਰ ਪੂਰਾ ਪਾਰ ਜਾਤੈ, ਸਤਿਗੁਰ ਪੂਰਾ ਪਾਰ ਜਾਤੈ, ਸਿਮਲ ਸਫਲ ਕਰੈ ਸੰਗ ਲੀਨਾ, ਸਿਮਲ ਸਫਲ ਕਰੈ ਸੰਗ ਲੀਨਾ, ਸਿਮਲ ਸਫਲ ਕਰੈ ਸੰਗ ਲੀਨਾ, ਸਿਮਲ ਸਫਲ ਕਰੈ ਸੰਗ ਲੀਨਾ। ਸਤਿਗੁਰ bandi chhor hai, ਜੀਵਨ ਮੁਕਤ ਕਰੈ ਉਡੀਣਾ, ਜੀਵਨ ਮੁਕਤ ਕਰੈ ਉਡੀਣਾ। ਸਤਿਗੁਰ bandi chhor hai, ਜੀਵਨ ਮੁਕਤ ਕਰੈ ਉਡੀਣਾ, ਜੀਵਨ ਮੁਕਤ ਕਰੈ ਉਡੀਣਾ। ਮਨ ਸਰੋਵਰ ਸਤਿਗੁਰੂ, ਮਨ ਸਰੋਵਰ ਸਤਿਗੁਰੂ, ਕਾਗੋ ਹੰਸ ਜਲੋ ਦੁੱਧ ਪੀਣਾ, ਕਾਗੋ ਹੰਸ ਜਲੋ ਦੁੱਧ ਪੀਣਾ, ਕਾਗੋ ਹੰਸ ਜਲ ਹੋ ਦੁੱਧ ਪੀਣਾ, ਕਾਗੋ ਹੰਸ ਜਲ ਹੋ ਦੁੱਧ ਪੀਣਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਜੀਵਨ ਮੁਕਤ ਕਰੈ ਉਡੀਨਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਜੀਵਨ ਮੁਕਤ ਕਰੈ ਉਡੀਨਾ। ਗੁਰ ਤੀਰਥ ਦਰਿਆਓ ਹੈ, ਪਸੂ ਪਰੇਤ ਕਰੈ ਪਰਬੀਨਾ। ਗੁਰ ਤੀਰਥ ਦਰਿਆਓ ਹੈ, ਪਸੂ ਪਰੇਤ ਕਰੈ ਪਰਬੀਨਾ, ਪਸੂ ਪਰੇਤ ਕਰੈ ਪਰਬੀਨਾ, ਪਸੂ ਪਰੇਤ ਕਰੈ ਪਰਬੀਨਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਜੀਵਨ ਮੁਕਤ ਕਰੈ ਉਡੀਨਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਜੀਵਨ ਮੁਕਤ ਕਰੈ ਉਡੀਨਾ। ਗੁਰਮੁਖ ਮਨ ਅਪਤੀਜ ਪਤੀਨਾ, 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 ਗੁਰਮੁਖ ਮਨ ਅਪਤੀਜ ਪਤੀਨਾ। ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ, ਛੋੜ ਹੈ, ਜੀਵਨ ਮੁਕਤ ਕਰੈ ਉਡੀਨਾ। ਸਤਿਗੁਰ ਛੋੜ ਹੈ, ਜੀਵਨ ਮੁਕਤ ਕਰੈ ਡੀਨਾ, ਜੀਵਨ ਮੁਕਤ ਕਰੈ ਡੀਨਾ, ਜੀਵਨ ਮੁਕਤ ਕਰੈ ਡੀਨਾ।